ਮਿੱਤੀ 19 7 24 ਨੂੰ ਪਿੰਡ ਰਾਮਗੜ੍ਹ ਭੁੰਦਰ ਥਾਣਾ ਕੋਟਪੱਤਾ ਵਿਖੇ ਇੱਕ ਔਰਤ ਹਰਮਨਪ੍ਰੀਤਕੌਰ ਜਿਸ ਦਾ ਕਿ ਵਿਆਹ 12 ਸਾਲ ਪਹਿਲਾਂ ਮਨਦੀਪ ਸਿੰਘ ਵਾਸੀ ਰਾਮਗੜ੍ਹ ਭੁੰਦਰ ਦੇ ਨਾਲ ਹੋਇਆ ਸੀ ਜਿਨ੍ਹਾਂ ਦੇ ਦੋ ਬੱਚੇ ਆ ਇੱਕ 10 ਸਾਲ ਦਾ ਤੇ ਇੱਕ 6 ਸਾਲ ਦਾ ਤੇ ਕੱਲ ਸ਼ਾਮ ਨੂੰ 7:30 ਵਜੇ ਮਨਦੀਪ ਸਿੰਘ ਨੇ ਪਹਾੜੀਆਂ ਦੇ ਇਹਦੇ ਸਿਰ ਦੇ ਵਿੱਚ ਪਹਾੜੀਆਂ ਦੇ ਵਾਰ ਕਰਕੇ ਇਹ ਇਹਦੀ ਘਰ ਦੇ ਵਿੱਚ ਇਹਦੀ ਮੌਤ ਕਰ ਦਿੱਤੀ ਸੀ ਤੇ ਜਿਸ ਦੀ ਇਤਲਾਹ ਆ ਸਲੂਨ ਤੇ ਐਸ ਐਚਓ ਕੋਰਟਫੱਤਾ ਮੈਂ ਡੀ ਐਸ ਪੀ ਇਧਿਆਤੀ ਬਠਿੰਡਾ ਅਤੇ ਫਰੈਂਸਿਕ ਸਾਇੰਸ ਟੀਮਾਂ ਮੌਕੇ ਤੇ ਪੁੱਜੀਆਂ ਸੀ ਤੇ ਇਹਦੀ ਜਿਹੜੀ ਡੈੱਡ ਬਾਡੀ ਆ ਸੀ ਸਿਵਲ ਹਸਪੀਟਲ ਪੋਸਟਮਾਰਟਮ ਲਈ ਭੇਜ ਦਿੱਤੀ ਸੀ ਤੇ ਇਸ ਸਬੰਧੀ ਅਸੀਂ ਮਨਦੀਪ ਸਿੰਘ ਦੇ ਵਰਕਲਾਪ ਕਤਲ ਦਾ ਮਕਦਮਾ ਥਾਣਾ ਕੋਰਟਪੱਤਾ ਵਿਕੇ ਦਰਜ ਕਰ ਦਿੱਤਾ ਸੀਗਾ ਇਸ ਦੇ ਲੜਕੀ ਦੇ ਪਿਤਾ ਕਰਨੈਲ ਸਿੰਘ ਦੇ ਬਿਆਨਾਂ ਦੇ ਆਧਾਰ ਉੱਪਰ ਤੇ ਅੱਜ ਇਹਦਾ ਲੜਕੀ ਦਾ ਅਸੀਂ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਇਹਦੀ Laash ਇਹਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਤੇ ਜਿਹੜਾ ਇਹਦਾ ਘਰ ਵਾਲਾ ਕਾਤਲ ਮਨਦੀਪ ਸਿੰਘ ਇਹਨੂੰ ਅਸੀਂ 12 ਘੰਟੇ ਦੇ ਅੰਦਰ ਅੰਦਰ ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਨੂੰ ਕੱਲ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਤੋਂ ਡੰਗਾਈ ਨਾਲ ਪੁਚਕਿਚ ਕਰਦੇ ਲਈ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਕੀ ਬਜਾਏ ਸਰ ਕਾਤਲ ਕਰਨ ਦੇ ਇਹ ਹਰਮਨਪ੍ਰੀਤ ਕੌਰ ਦਾ ਤੇ ਮਨਦੀਪ ਸਿੰਘ ਦਾ ਆਪਸੇ ਦੇ ਵਿੱਚ ਕੋਈ ਆਪਸ ਵਿੱਚੀ ਕੋਈ ਮਨਮਟਾ ਸੀ ਜਿਸ ਕਰਕੇ ਇਹਨੇ ਮਨਦੀਪ ਸਿੰਘ ਨੇ ਗੁੱਸੇ ਦੇ ਵਿੱਚ ਆ ਕੇ ਘਰ ਦੇ ਵਿੱਚ ਹੀ ਹਰਮਨਪ੍ਰੀਤ ਕੌਰ ਦੇ ਕਹਾੜੀਆਂ ਦੇ ਸਿਰ ਦੇ ਵਿੱਚ ਬਹੁਤ ਬਰੂਟਲੀ ਕਹਾੜੀਆਂ ਦੇ ਵਾਰ ਕਰਕੇ ਇਹਦੀ ਮੌਤ ਕਰ ਦਿੱਤੀ ਸੀ